ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚ ਦੀ ਆਵਾਜ਼ ਤੁਹਾਡੇ ਤਾਈਂ ਅਸੀਂ ਪਹੁੰਚਾ ਰਹੇ ਹਾਂ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਹਮੇਸ਼ਾ ਇਹ ਸੱਚ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਣ ਲਈ, ਤੇ ਹਮੇਸ਼ਾ ਹੀ ਇਹ ਕੋਸ਼ਿਸ਼ ਚੱਲਦੀ ਆ ਰਹੀ ਹੈ ਕਿ ਝੂਠ ਦੇ ਆਧਾਰ ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਤੇ ਰਾਜ ਕੀਤਾ ਜਾਵੇ। ਇਸੇ ਲਈ ਅਸੀਂ ਇਹ ਸੱਚ ਦੀ ਆਵਾਜ਼ ਆਜ਼ਾਦ ਮੀਡੀਆ ਦੇ ਥਰੂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਤੇ ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਸੱਚ ਦੀ ਆਵਾਜ਼ ਜਿੰਨੇ ਲੋਕਾਂ ਤੱਕ ਪਹੁੰਚਾ ਸਕਦੇ ਹੋ ਵੱਧ ਤੋਂ ਵੱਧ ਪਹੁੰਚਾਓ, ਤਾਂ ਕਿ ਅਸੀਂ ਲੋਕਾਂ ਨੂੰ ਜਾਗਰਿਤ ਕਰ ਸਕੀਏ ਤੇ ਉਹ ਆਪਣੇ ਆਉਣ ਵਾਲੇ ਸਮੇਂ ਲਈ ਆਪ ਤਿਆਰ ਹੋ ਸਕਣ। ਅੱਜ ਅਸੀਂ ਗੱਲ ਕਰਨੀ ਹੈ ਇਸ ਵੀ ਅੱਜ ਗੱਲ ਕਰਨੀ ਹੈ ਖੇਤੀਬਾੜੀ ਬਾਰੇ, ਕਿਸਾਨਾਂ ਬਾਰੇ, ਤੇ ਜਿਹੜੀ ਪੂਰੇ ਇਕੱਲੇ ਪੰਜਾਬ ਦੀ ਨਹੀਂ, ਪੂਰੇ ਭਾਰਤ ਵਿੱਚ ਜਿੰਨੀਆਂ ਵੀ ਸਟੇਟਾਂ ਨੇ ਇੰਡੀਅਨ union ਦੇ ਅੰਦਰ, ਤੇ ਕਿਵੇਂ ਜੋ ਇੱਕ ਸਕੀਮ ਅਧੀਨ, ਇੱਕ ਚਾਲ ਅਧੀਨ ਜੋ ਕਿ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ, ਲੋਕਾਂ ਦਾ ਕਤਲੇਆਮ ਕੀਤਾ ਜਾ ਰਿਹਾ ਹੈ, ਲੋਕਾਂ ਦਾ ਜੈਨੋਸਾਈਡ ਕੀਤਾ ਜਾ ਰਿਹਾ ਹੈ ਤੇ ਸ਼ਰੇਆਮ ਕੀਤਾ ਜਾ ਰਿਹਾ ਹੈ, ਕੋਈ ਲੁਕੋ ਨਹੀਂ ਰੱਖਿਆ ਜਾ ਰਿਹਾ ਤੇ ਕਈ ਚਿਰ ਦਾ ਕੀਤਾ ਜਾ ਰਿਹਾ ਹੈ, ਤੇ ਲੋਕਾਂ ਨੂੰ ਭੰਬਲ ਭੂਸਿਆਂ ਵਿੱਚ ਪਾ ਕੇ ਬੇਵਕੂਫ ਬਣਾ ਕੇ ਦੱਸ ਦਿੱਤਾ ਜਾਂਦਾ ਹੈ ਕਿ ਸਾਰਾ ਕੁਝ ਠੀਕ ਹੈ, ਇੱਥੇ ਕੁਝ ਗਲਤ ਨਹੀਂ ਹੋ ਰਿਹਾ। ਤੇ ਅਸੀਂ ਅੱਜ ਇਹ ਜੋ ਤੁਹਾਡੇ ਤਾਈਂ ਲੈ ਕੇ ਆ ਰਹੇ ਹਾਂ, ਇਹਦੇ ਮਗਰ ਕਈ ਕਾਰਨ ਨੇ, ਕਿਉਂਕਿ ਅਸੀਂ ਸਾਨੂੰ ਅਸੀਂ ਜਾਣਦੇ ਹਾਂ ਕਿ ਪਿਛਲੇ ਤਿੰਨਾਂ ਮਹੀਨਿਆਂ ਦੇ ਅੰਦਰ ਅਸੀਂ ਜਿਹੜਾ ਪੰਜਾਬ ਵਿੱਚ ਅਸੀਂ ਸੰਪਰਕ ਕੀਤਾ ਤੇ ਹਿੰਦੁਸਤਾਨ ਵਿੱਚ ਵੀ ਜਿਹੜਾ india union ਦੇ ਅੰਦਰ ਹੋਰ ਸਟੇਟਾਂ ਨੇ ਉਹਨਾਂ ਵਿੱਚ ਵੀ, ਤੇ ਸਾਨੂੰ ਇਹ ਸਾਫ਼ ਪਤਾ ਲੱਗ ਰਿਹਾ ਕਿ ਜਿਹੜੇ ਕਿਸਾਨ ਨੇ ਉਹ ਵੱਧ ਚੜ੍ਹ ਕੇ ਆਤਮ ਹੱਤਿਆ ਕਰਨ ਤੇ ਮਜਬੂਰ ਹੋ ਰਹੇ ਨੇ। ਕਿਵੇਂ ਉੱਥੇ ਬਿਮਾਰੀਆਂ ਜਿਹੜੀਆਂ ਪਹਿਲਾਂ ਕਦੀ ਸੁਣੀਆਂ ਨਹੀਂ ਸੀ, ਉਹ ਕਿਵੇਂ ਵੱਧ ਚੁੱਕੀਆਂ ਨੇ, ਕਿਵੇਂ ਉੱਥੇ ਨਵੀਆਂ ਬਿਮਾਰੀਆਂ ਪੈਦਾ ਹੋ ਰਹੀਆਂ ਨੇ ਤੇ ਕਿਵੇਂ ਉੱਥੇ ਇਹੋ ਜਿਹੀਆਂ ਬਿਮਾਰੀਆਂ ਹੋ ਰਹੀਆਂ ਨੇ ਜਿਹੜੀਆਂ ਉਸ ਖਿੱਤੇ ਵਿੱਚ ਹੋਣੀਆਂ ਹੀ ਨਹੀਂ ਚਾਹੀਦੀਆਂ, ਕਿਉਂਕਿ ਉੱਥੇ ਦੀ ਖੁਰਾਕ ਤੇ ਉੱਥੇ ਦਾ ਜਿਹੜਾ ਵਾਤਾਵਰਨ ਹੈ ਉਹ ਇਤਨਾ ਵਧੀਆ ਸੀ ਕਿ ਇਹ ਬਿਮਾਰੀਆਂ ਉੱਥੇ ਕਦੀ ਛਾਪ ਨਹੀਂ ਪੈਣੀਆਂ ਚਾਹੀਦੀਆਂ। ਮੈਂ ਸ਼ੁਰੂ ਕਰੂੰਗਾ ਕਿਉਂਕਿ ਸਾਧ ਸੰਗਤ ਸਾਨੂੰ ਹਮੇਸ਼ਾ ਹੀ ਜੋ ਬਿਮਾਰੀ ਹੈ ਉਸ ਦੀ ਜੜ੍ਹ ਤੱਕ ਜਾਣਾ ਚਾਹੀਦਾ। ਤੋ ਇਸ ਕਰਕੇ ਮੈਂ ਸ਼ੁਰੂ ਕਰੂੰਗਾ ਵੀ ਅਸਲ ਵਿਚਾਰ ਕੀ ਹੈ, ਅਸਲ ਸੋਚ ਕੀ ਹੈ। ਵਿਦੇਸ਼ ਬਾਹਰਲੇ ਦੇਸ਼ਾਂ ਵਿੱਚ, ਭਾਰਤ ਜੋ ਕਿ ਇੰਡੀਅਨ union ਤੋਂ ਬਾਹਰ ਸਾਰੀ ਦੁਨੀਆ ਵਿੱਚ ਇੱਕ ਵਿਚਾਰਧਾਰਾ ਹੈ, ਉਸ ਦਾ ਨਾਮ ਹੈ ਯੂਜੈਨਿਕਸ, ਜੂਜੈਨਿਕਸ। ਤੇ ਇਸ ਵਿਚਾਰਧਾਰਾ ਦੇ ਨਾਲ ਰਲਦੀ ਮਿਲਦੀ ਵਿਚਾਰਧਾਰਾ ਹੈ ਬਾਹਮਣਵਾਦ। ਇਹਨਾਂ ਦੋਨਾਂ ਵਿਚਾਰਧਾਰਾ ਦੇ ਬਹੁਤ ਹੀ ਜ਼ਿਆਦਾ ਆਪਸ ਵਿੱਚ ਮੇਲ ਨੇ। ਇਹਨਾਂ ਦੇ ਇਤਨੇ ਕੁ ਆਪਸ ਵਿੱਚ ਮੇਲ ਨੇ ਕਿ ਤੁਸੀਂ ਕਹਿ ਸਕਦੇ ਹੋ ਕਿ ਜੋ ਯੂਜੈਨਿਕਸ ਦਾ ਚਿਹਰਾ ਪੂਰੀ ਵੈਸਟਰਨ ਸੁਸਾਇਟੀ ਵਿੱਚ ਹੈ, ਉਹ ਸਿਰਫ ਤੇ ਸਿਰਫ ਇੱਕ ਬਾਹਮਣਵਾਦ ਤੋਂ ਲਈ ਗਈ ਵਿਚਾਰ ਧਾਰਾ ਦਾ ਨਿਚੋੜ ਜੋ ਵੈਸਟ ਵਿੱਚ ਅਪਣਾਇਆ ਗਿਆ ਹੈ। ਵਿਚਾਰ ਕੀ ਹੈ, ਅਸਲ ਸੋਚ ਕੀ? ਅਸਲ ਸੋਚ ਇਹ ਹੈ ਕਿ ਇੱਕ ਛੋਟੀ ਜਾਤ, ਛੋਟੇ ਗਰੁੱਪ ਨੇ, ਬਹੁਤ ਚੰਦ ਕੁ ਬੰਦਿਆਂ ਨੇ ਪੂਰੀ ਸਮਾਜ ਤੇ, ਪੂਰੇ ਦੇਸ਼ਾਂ ਤੇ, ਪੂਰੀ ਦੁਨੀਆ ਤੇ ਆਪਣਾ ਰਾਜ ਭਾਲ ਕਿਵੇਂ ਬਣਾਉਣਾ ਹੈ, ਪੂਰੀ ਦੁਨੀਆ ਨੂੰ ਬੇਵਕੂਫ ਕਿਵੇਂ ਬਣਾਉਣਾ ਹੈ, ਪੂਰੀ ਦੁਨੀਆ ਨੂੰ ਗੁਲਾਮ ਕਿਵੇਂ ਬਣਾਉਣਾ ਹੈ। ਤੇ ਇਕੱਲਾ ਗੁਲਾਮ ਨਹੀਂ, ਉਹਨਾਂ ਦੀ ਜਿਹੜੀ ਸੋਚਣ ਸ਼ਕਤੀ ਹੈ ਉਹ ਇਤਨੀ ਖਤਮ ਕਰ ਦੇਣੀ ਹੈ ਕਿ ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਹੀ ਨਾ ਹੋਵੇ। ਬਾਹਮਣਵਾਦ ਜੋ ਹੈ ਇਹਦਾ ਮੁੱਢਲੇ ਤੌਰ ਤੋਂ ਜਿਹੜਾ ਟੀਚਾ ਹੈ ਉਹ ਇਹੀ ਹੈ ਬਈ ਹਮੇਸ਼ਾ ਗੁਲਾਮੀ ਕਿਵੇਂ ਬਣਾਈ ਰੱਖਣੀ ਹੈ, ਭਾਵਾਂ ਕਿ ਉਹ ਜਾਤ ਪਾਤ ਦੇ ਅਧੀਨ ਹੋਵੇ, ਭਾਵਾਂ ਕਿ ਉਹ ਅੰਧ ਵਿਸ਼ਵਾਸਾਂ ਦੇ ਅਧੀਨ ਹੋਵੇ, ਭਾਵਾਂ ਵੀ ਉਹ ਜੋ ਨਵਾਂ ਚੱਲ ਰਿਹਾ hindu ਅੱਤਵਾਦ, ਫਿਰਕਾ ਪ੍ਰਸਤੀ, ਉਹਦੇ ਅਧੀਨ ਹੋਵੇ। ਤੇ ਇਹ ਜੋ ਯੂਜੈਨਿਕਸ ਹੈ ਇਹ ਵੀ ਐਸੀ ਵਿਚਾਰਧਾਰਾ ਹੈ, ਇਹ ਵੀ ਇਹ ਕਹਿੰਦੀ ਹੈ ਕਿ ਚੰਦ ਬੰਦੇ ਜੋ ਪੂਰੇ ਸੰਸਾਰ ਤੇ ਕਾਬੂ ਬਣਾ ਕੇ ਰੱਖਣ। ਇਨਸਾਨ ਨੂੰ ਇਨਸਾਨ ਨਹੀਂ ਸਮਝਦੀ। ਗੱਲ ਕਰਦੀ ਹੈ ਪਿਓਰਿਟੀ ਤੇ ਸੁਪਰੀਮੇਸੀ। ਇੱਕ ਪਾਸੇ ਗੱਲ ਬਾਹਮਣਵਾਦ 'ਚ ਹੁੰਦੀ ਹੈ ਸੁਪਰੀਮੇਸੀ ਆਫ ਕਾਸਟ, ਤੇ ਦੂਜੇ ਪਾਸੇ ਗੱਲ ਹੁੰਦੀ ਹੈ ਸੁਪਰੀਮੇਸੀ ਆਫ ਰੇਸ। ਮੁੜ ਘਿੜ ਕੇ ਗੱਲ ਉੱਥੇ ਹੀ ਆ ਜਾਂਦੀ ਹੈ, ਭਲਾ ਆਪਾਂ ਜਿੱਦਾਂ ਮਰਜ਼ੀ ਉਹਨੂੰ ਵਿਚਾਰ ਕੇ ਦੇਖ ਲਈਏ। ਤੇ ਮੈਂ ਗੱਲ ਕਰਾਂ ਖੇਤੀਬਾੜੀ ਦੀ ਕਿ ਕਿਵੇਂ ਜੋ ਕਿਸਾਨ ਸਾਡੇ, ਅਸੀਂ ਸੁਣਿਆ ਪਿਛਲੇ ਸਮੇਂ 'ਚ ਕਿਵੇਂ ਸਾਰੇ hindu ਕਿੰਗਡਮ ਦੇ ਅੰਦਰ ਕਿਵੇਂ ਵਿਚਾਰੇ ਗਰੀਬ ਕਿਸਾਨ ਆਤਮ ਹੱਤਿਆ ਕਰ ਰਹੇ ਨੇ। ਪੰਜਾਬ 'ਚ ਵੀ ਸਾਡੇ ਸਿੱਖ ਭਰਾ ਜੋ ਗਰੀਬ, ਜੋ ਜਾਗੇ ਹੋਏ ਨਹੀਂ ਨੇ, ਜਿਹੜੇ ਇਹਨਾਂ ਦੀਆਂ ਇਹ ਫਿਰਕਾ ਪ੍ਰਸਤ ਅੱਤਵਾਦੀ ਪਾਲਿਸੀਆਂ ਤੇ ਇਹਨਾਂ ਦੀ ਇਹ ਸੋਚ ਨੂੰ ਨਹੀਂ ਸਮਝ ਸਕੇ, ਉਹ ਕਿਵੇਂ ਇਹਨਾਂ ਦੇ ਅੱਤਵਾਦ ਦਾ, ਇਹਨਾਂ ਦੇ ਫਿਰਕਾ ਪ੍ਰਸਤੀ ਦਾ ਸ਼ਕੀ ਸ਼ਿਕਾਰ ਹੋ ਰਹੀਆਂ। ਪਰ ਇਕੱਲੇ ਇਹ ਨਹੀਂ, ਪੂਰਾ ਸਮਾਜ ਇਸ ਅੱਤਵਾਦ ਦਾ ਤੋਂ ਪ੍ਰਭਾਵਿਤ ਹੋ ਰਿਹਾ ਹੈ। ਸਾਧ ਸੰਗਤ, ਇਹਨਾਂ ਨੇ hindu ਅੱਤਵਾਦੀਆਂ ਨੇ ਇਸ ਵਿਚਾਰਧਾਰਾ ਜੋ ਵੈਸਟ ਵਿੱਚੋਂ ਆਈ ਸੀ ਉਹਦੇ ਨਾਲ, ਕਿਉਂਕਿ ਦੋਨੇ ਹੀ ਸੋਚਾਂ ਇੱਕ ਨੇ, ਮੂਲ ਦੋਨਾਂ ਸੋਚਾਂ ਦਾ ਇੱਕ ਹੈ। ਇਹਨਾਂ ਦੋਨਾਂ ਸੋਚਾਂ ਨੇ ਜੋ ਆਈ ਨਵੀਂ ਜਿਹੜੀ ਟੈਕਨੋਲੋਜੀ ਹੈ, ਜਿਹੜੀ ਨਵੀਂ ਸਾਇੰਸ ਰਿਸਰਚ ਆਈ ਹੈ, ਉਹਦਾ ਹੁਣ ਇਹਨਾਂ ਨੇ ਵਰਤੋਂ ਕਰਕੇ ਲੋਕਾਂ ਨੂੰ ਗੁਲਾਮ ਬਣਾਉਣ ਦਾ ਟੀਚਾ ਧਾਰ ਲਿਆ। ਮੈਂ ਬੇਨਤੀ ਕਰਾਂ ਕਿ ਇਹ ਨਵੀਂ ਟੈਕਨੋਲੋਜੀ ਬਾਰੇ ਜਿਹੜੇ ਮੈਂ ਗੱਲ ਕਰ ਰਿਹਾ, ਮੈਂ ਖਾਸ ਕਰਕੇ ਗੱਲ ਕਰ ਰਿਹਾ ਕਿ ਜੋ ਸਾਡਾ ਖੇਤੀਬਾੜੀ 'ਚ ਇਹਨਾਂ ਨੇ ਬਦਲਾਵ ਲਿਆਂਦੇ ਨੇ, ਬੀਜ ਤੋਂ ਲੈ ਕੇ ਜੋ ਸਾਡੇ ਘਰ ਅਸੀਂ ਖਾਣ ਨੂੰ, ਭਲਾ ਹੀ ਖੰਡ ਹੋਵੇ, ਘੇ ਹੋਵੇ, ਪਾਣੀ ਹੋਵੇ, ਇਹਨਾਂ ਚੀਜ਼ਾਂ ਵਿੱਚ ਕਿਵੇਂ ਇਹਨਾਂ ਨੇ ਇਹਨਾਂ ਚੀਜ਼ਾਂ ਨੂੰ ਕਿਵੇਂ ਉਹਨਾਂ ਨੇ ਕਰਪਟ ਕਰਤਾ, ਖਰਾਬ ਕਰਤਾ, ਤਾਂ ਕਿ ਉਹ ਸਮਾਜ ਨੂੰ ਕਮਜ਼ੋਰ ਬਣਾ ਸਕਣ, ਲੋਕਾਂ ਦੀ ਸੋਚਣ ਸ਼ਕਤੀ ਖਤਮ ਕਰ ਸਕਣ, ਤਾਂ ਕਿ ਲੋਕਾਂ ਨੂੰ ਗੁਲਾਮ ਬਣਾਉਣਾ ਸੌਖਾ ਹੋ ਜਾਵੇ। ਇਹ ਇਸ ਸੋਚ ਦਾ ਮੁੱਢਲਾ ਟੀਚਾ ਹੈ। ਇਹਨਾਂ ਨੇ, ਇਹਨਾਂ hindu ਅੱਤਵਾਦੀਆਂ ਨੇ ਜਿਹੜੀ G M O, genetically modified ਜਿਹੜੀਆਂ ਬੀਜ ਨੇ, ਉਹ ਸਭ ਤੋਂ ਪਹਿਲਾਂ ਉਹਨਾਂ ਨੇ ਝੂਠੇ ਪ੍ਰੋਪੇਗੈਂਡੇ ਦੇ ਅਧੀਨ, ਜੋ ਕਿ ਬਾਲੀਵੁੱਡ ਨੂੰ ਤੇ ਜਿੰਨਾ ਵੀ hindu ਕਿੰਗਡਮ ਦਾ ਸਟੇਟ ਮੀਡੀਆ ਉਹਨੂੰ ਵਰਤ ਕੇ ਭੋਲੇ ਭਾਲੇ ਕਿਸਾਨਾਂ ਨੂੰ ਝੂਠ ਦੇ ਸੁਪਨੇ ਦਿਖਾਏ ਕਿ ਕਿਵੇਂ ਇਹ ਨਵੇਂ ਬੀਜਾਂ ਨਾਲ ਲਾਉਣ ਦੇ ਨਾਲ ਉਹਨਾਂ ਦੀ ਕਿਵੇਂ ਤਰੱਕੀ ਆ ਜਾਏਗੀ, ਕਿਵੇਂ ਬਦਲਾਅ ਆ ਜਾਏਗਾ, ਕਿਵੇਂ ਖੁਸ਼ਹਾਲੀ ਆ ਜਾਏਗੀ, ਕਿਵੇਂ ਉਹ ਛੋਟੇ ਕਿਸਾਨ ਅਮੀਰ ਹੋ ਸਕਦੇ ਨੇ ਇਹਨਾਂ ਬੀਜਾਂ ਦੀ ਵਰਤੋਂ ਦੇ ਨਾਲ। ਪਰ ਜੋ ਇਹਨਾਂ hindu ਅੱਤਵਾਦੀਆਂ ਨੇ, ਫਿਰਕਾ ਪ੍ਰਸਤ ਲੋਕਾਂ ਨੇ ਤੁਹਾਨੂੰ ਨਹੀਂ ਦੱਸਿਆ, ਉਹ ਇਹ ਹੈ ਕਿ ਇਹ ਜਿਹੜੇ ਜੀ ਐਮ ਓ ਕ੍ਰੌਪ ਇਹਨਾਂ ਨੇ ਇੰਟਰੋਡਿਊਸ ਕੀਤੀ ਉਸ ਖੇਤਰ ਦੇ ਵਿੱਚ, ਉਹ ਇੱਕ ਸਾਜ਼ਿਸ਼ ਸੀ। ਉਹ ਸਾਜ਼ਿਸ਼ ਸੀ ਇੱਕ ਤੇ ਹਮੇਸ਼ਾ ਦੇ ਲਈ ਜੋ ਕਿਸਾਨ ਹੈ ਉਸ ਨੂੰ ਵੱਡੀਆਂ ਸੀਡ ਕੰਪਨੀਆਂ ਜਿਹੜੀਆਂ ਜਿਹੜੀਆਂ ਕੰਪਨੀਆਂ ਵੈਸਟ ਵਿੱਚੋਂ ਆਈਆਂ ਸਨ ਤੇ ਜੋ ਪੰਜਾਬ ਵਿੱਚ ਖੁੱਲੀਆਂ ਹੋਈਆਂ ਨੇ ਤੇ hindu ਅੱਤਵਾਦੀਆਂ ਦੇ ਥੱਲੇ ਨੇ, ਹਮੇਸ਼ਾ ਲਈ ਕਿਸਾਨ ਜੋ ਨੇ ਇਹਨਾਂ ਵੱਡੀਆਂ ਸੀਡ ਬੀਜ ਕੰਪਨੀਆਂ ਦੇ ਅਧੀਨ ਹੋ ਜਾਣਗੇ, ਗੁਲਾਮ ਬਣ ਕੇ ਰਹਿ ਜਾਣਗੇ। ਕਿਉਂਕਿ ਪਹਿਲਾਂ ਤੇ ਇੱਕ ਵਾਰੀ ਤੁਸੀਂ ਫਸਲ ਬੀਜੀ ਤੇ ਅਗਲੀ ਵਾਰ ਫਸਲ 'ਚ ਤੁਸੀਂ ਆਪਣਾ ਬੀਜ ਕੱਢ ਸਕਦੇ ਸੀ, ਪਰ ਜਿਹੜੀਆਂ ਨਵੀਆਂ ਫਸਲਾਂ ਇਹਨਾਂ ਨੇ ਲਿਆਂਦੀਆਂ ਨੇ, ਇਹਨਾਂ ਦੇ ਵਿੱਚ ਸਿਰਫ ਤੇ ਸਿਰਫ ਇੱਕ ਵਾਰੀ ਫਸਲ ਹੋ ਸਕਦੀ ਹੈ, ਅਗਲੀ ਵਾਰ ਤੁਹਾਨੂੰ ਫਿਰ ਬੀਜ ਖਰੀਦਣਾ ਪਏਗਾ। ਤੇ ਇਹਨਾਂ ਕੋ ਜਿਹੜਾ ਇਹ ਝੂਠਾ ਇਹਨਾਂ ਦਾ ਬਾਲੀਵੁੱਡ ਮੀਡੀਆ ਤੇ ਜਿੰਨਾ ਵੀ hindu ਕਿੰਗਡਮ ਦਾ ਅੱਤਵਾਦੀ ਮੀਡੀਆ ਹੈ, ਹਮੇਸ਼ਾ ਹੀ ਤੁਹਾਨੂੰ ਝੂਠ ਦਾ ਪੁਲੰਦਾ ਸੁਣਾ ਰਿਹਾ ਹੈ ਤੇ ਇਸ ਅੱਤਵਾਦ ਦੇ ਥਰੂ ਉਹ ਲੋਕਾਂ ਨੂੰ ਬੇਵਕੂਫ ਬਣਾ ਕੇ ਸਾਰੇ ਕਿਸਾਨਾਂ ਨੂੰ ਤੇ ਖੇਤੀਬਾੜੀ ਨੂੰ ਆਪਣੇ ਅਧੀਨ ਕਰ ਲਿਆ। ਇਹ ਇਕੱਲਾ ਹੀ ਇਹ ਜੋ ਨਵੀਆਂ ਬੀਜ ਆਏ ਨੇ, ਇਹਨਾਂ ਦਾ ਇਕੱਲਾ ਹੀ ਕਿਸਾਨਾਂ ਤੇ ਫਰਕ ਨਹੀਂ ਪਿਆ ਕਿ ਇਕੱਲੇ ਸਾਡੇ ਜੋ ਕਿਸਾਨ ਵੀਰ ਨੇ ਉਹ ਆਤਮ ਹੱਤਿਆ ਕਰ ਰਹੇ ਨੇ, ਉਹਨਾਂ ਨੂੰ ਖੇਤੀਬਾੜੀ 'ਚ ਕਿੰਨਾ ਨੁਕਸਾਨ ਹੋ ਰਿਹਾ ਹੈ, ਕਿਉਂਕਿ ਇਹ ਜਿਹੜੇ ਬੀਜ ਆ ਇਹਨਾਂ ਦੀ ਬਣਤਰ ਹੀ ਇਸ ਤਰੀਕੇ ਦੀ ਸੀ ਕਿ ਇਹ ਉਸ ਖੇਤਰ ਦੇ ਲਈ ਬਣੇ ਹੀ ਨਹੀਂ ਸਨ। ਇਹ ਬੀਜ ਬਣੇ ਹੀ ਵੈਸਟਰਨ ਕਲਚਰ ਤੇ ਵੈਸਟਰਨ ਸੁਸਾਇਟੀ ਤੇ ਵੈਸਟਰਨ ਜਿਹੜੇ ਉੱਥੇ ਦਾ ਵਾਤਾਵਰਨ ਹੈ ਉਹਦੇ ਲਈ ਬਣੇ ਸਨ। ਪਰ ਜਿਹੜਾ ਦੂਸਰਾ ਵੱਡੀ ਬਦਲਾਵ ਇਹਨਾਂ ਨੇ ਲਿਆਂਦਾ ਹੈ ਕਿ ਜਿਹੜੀਆਂ ਬਿਮਾਰੀਆਂ ਅਸੀਂ ਕਦੀ ਸੁਣੀਆਂ ਨਹੀਂ ਸਨ, ਕਈ ਬਿਮਾਰੀਆਂ, ਮੈਂ ਨਾ ਕਿੰਨੇ ਨਾਂ ਲੈ ਸਕਦੇ ਹਾਂ। ਕੈਂਸਰ ਅਸੀਂ ਸਾਰੇ ਜਾਣਦੇ ਹਾਂ, ਕਿੰਨੇ ਪ੍ਰਕਾਰ ਦੇ ਕੈਂਸਰ ਨੇ ਜੋ ਉੱਥੇ ਹੋਣ ਲੱਗ ਪਏ ਨੇ। Lung cancer, breast cancer, ovary cancer, ਹੋਰ ਕਈ ਤਰ੍ਹਾਂ ਦੇ ਉੱਥੇ ਕੈਂਸਰ। ਇਹ ਬਿਮਾਰੀ ਪਹਿਲਾਂ ਅਸੀਂ ਉੱਥੇ ਸੁਣੀ ਨਹੀਂ ਸੀ, ਤੇ ਹੁਣ ਸਾਇੰਸਦਾਨਾਂ ਦੁਆਰਾ ਜੋ ਵਾਈਟ ਪੇਪਰ ਰਿਲੀਜ਼ ਕੀਤਾ ਗਿਆ ਹੈ ਕੈਂਸਰ ਦੇ ਉੱਤੇ, ਉਸ ਵਿੱਚ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਕੈਂਸਰ ਜੋ ਹੈ ਇੱਕ ਮੈਨ ਮੇਡ ਡਿਜ਼ੀਜ਼ ਹੈ। ਉਹਦਾ ਕਹਿਣ ਦਾ ਭਾਵ ਹੈ ਕਿ ਉਹ ਸਾਡੇ ਵਾਤਾਵਰਨ ਦਾ ਨਤੀਜਾ ਹੈ ਕੈਂਸਰ। ਇਹ ਕੋਈ ਕੁਦਰਤੀ ਬਿਮਾਰੀ ਨਹੀਂ ਹੈ ਜੋ ਸਾਰਿਆਂ ਨੂੰ ਹੋ ਜਾਂਦੀ ਹੈ। ਇਹ ਗਲਤ ਖੁਰਾਕ, ਗਲਤ ਵਾਤਾਵਰਨ ਦਾ ਨਤੀਜਾ ਹੈ ਕਿ ਇਹ ਕੈਂਸਰ ਇਤਨਾ ਵੱਧ ਰਿਹਾ ਹੈ। ਤੇ ਇਕੱਲਾ ਕੈਂਸਰ ਹੀ ਨਹੀਂ, ਸਭ ਤੋਂ ਵੱਡਾ ਜਿਹੜਾ ਯੂਜੈਨਿਕਸ ਦਾ ਤੇ ਜਿਹੜਾ ਬਾਹਮਣਵਾਦ ਹੈ, ਇਹਦਾ ਸਭ ਤੋਂ ਵੱਡਾ ਇਹਨਾਂ ਦੀ ਅਸਲ ਜੋ ਪਲਾਨ ਹੈ, ਇਹਨਾਂ ਦਾ ਅਸਲ ਜੋ ਏਮ ਹੈ, ਉਹ ਇਹ ਹੈ ਕਿ ਜੋ ਸਾਡੀ ਇੱਕ ਦੂਸਰੇ ਨਾਲ ਸਾਂਝ ਹੈ, ਪਰਿਵਾਰਕ ਸਾਂਝ ਹੈ, ਪਰਿਵਾਰ ਨੂੰ ਕਿਵੇਂ ਤੋੜਨਾ। ਸਭ ਤੋਂ ਪਰਿਵਾਰ ਨੂੰ ਤੋੜਨ ਲਈ ਇੱਕ ਤੇ ਪਹਿਲੀ ਗੱਲ ਤੇ ਉਹਨਾਂ ਨੇ ਸਪਸ਼ਟ ਸਿੱਧੀ ਕਰ ਦਿੱਤੀ ਹੈ ਕਿ ਜੀਐਮਓ ਕ੍ਰੌਪ ਹੈਗੀ ਹੈ, ਇਹ ਜਿੰਨੀਆਂ ਵੀ ਨਵੇਂ ਬੀਜ ਨੇ ਇਹ ਰਿਡਿਊਸਡ ਫਰਟੀਲਿਟੀ ਦੇ ਨਾਲ ਰਿਲੇਟਡ ਨੇ, ਡਾਇਰੈਕਟ ਲਿੰਕ ਇਹਨਾਂ ਦਾ। ਜਿੱਲੇ ਵੀ ਜੀਐਮਓ ਕ੍ਰੌਪ ਨੂੰ ਟੈਸਟ ਕੀਤਾ ਗਿਆ, ਜਿਹੜੇ ਵੀ ਜਾਨਵਰਾਂ ਤੇ ਕੀਤਾ ਗਿਆ, ਇਹਨਾਂ ਨੇ ਸੱਠ ਪਰਸੈਂਟ ਸੱਠ ਪ੍ਰਤੀਸ਼ਤ ਜੋ ਫਰਟੀਲਿਟੀ ਹੈ ਉਹ ਘਟਾ ਦਿੱਤੀ, ਜੋ ਕਿ ਸਾਡੀ ਗਾਂਹ ਦੀ ਪੀੜ੍ਹੀ ਤੋਰਨ ਵਾਲੀ ਸ਼ਕਤੀ ਹੈ, ਸਮਾਜ ਨੂੰ ਗਾਂਹ ਤੋਰਨ ਨੂੰ, ਉਹ ਉਹਨਾਂ ਨੇ ਸੱਠ ਪਰਸੈਂਟ ਘਟਾ ਦਿੱਤੀ, ਫਰਟੀਲਿਟੀ ਰਿਡਿਊਸਡ, ਨਪੁੰਸਕ ਬਣਾ ਦਿੱਤਾ ਸੱਠ ਪਰਸੈਂਟ ਜਿਨ੍ਹਾਂ ਲੋਕਾਂ ਨੇ ਇਹਨਾਂ ਚੀਜ਼ਾਂ ਦੀਆਂ ਵਰਤੋਂ ਕੀਤੀ ਹੈ। ਤੇ ਹੁਣ ਅਸੀਂ ਆਮ ਦੇਖਦੇ ਹਾਂ ਵੀ ਕਿੰਨੀਆਂ ਉੱਥੇ ਮੁਸ਼ਕਲਾਂ ਆ ਰਹੀਆਂ ਨੇ, ਕਿਵੇਂ ਲੋਕਾਂ ਨੂੰ ਜੋ ਫਰਟੀਲਿਟੀ ਹੈ, ਨਪੁੰਸਕ ਲੋਕ ਕਿਤਨੇ ਉੱਥੇ ਵੱਧ ਗਏ ਨੇ।
ਹੁਣ ਗਾਂਹ ਤੋਂ ਗਾਂਹ ਜਿਹੜੀ ਅਗਲੀ ਨਸਲ ਪੈਦਾ ਹੋ ਰਹੀ ਹੈ, ਉਹ ਪੈਦਾ ਹੀ ਪੈਦਾ ਹੀ ਨਪੁੰਸਕ ਹੋ ਰਹੀ ਹੈ, ਕਿਉਂਕਿ ਜੋ ਇਹ ਬੀਜ, ਜੋ ਇਹ ਵਾਤਾਵਰਨ ਉਹਨਾਂ ਨੇ ਬਣਾ ਦਿੱਤਾ ਹੈ, ਇਹ ਇੱਕ ਸਾਜ਼ਿਸ਼ ਦੇ ਅਧੀਨ ਬਣਿਆ ਹੈ। ਉਹਨਾਂ ਨੂੰ ਸ਼ੁਰੂ ਤੋਂ ਹੀ ਪਤਾ ਸੀ ਕਿ ਇਸ ਵਾਤਾਵਰਨ ਕਰਕੇ ਹੀ ਇਹ ਚੀਜ਼ਾਂ ਵਧਣੀਆਂ ਨੇ ਤੇ ਜਿਹੜੀ ਫਰਟੀਲਿਟੀ ਹੈ ਉਹ ਇਤਨੀ ਜ਼ਿਆਦਾ ਘਟ ਜਾਏਗੀ ਤੇ ਹੋਰ ਉੱਥੇ ਨਵੀਆਂ ਬਿਮਾਰੀਆਂ। ਆਪਾਂ ਜਾਣਦੇ ਹਾਂ ਵੀ ਜਿਹੜਾ ਪੰਜਾਬ ਵਿੱਚ ਜਾਂ ਉੱਥੇ ਜਿਹੜੇ ਜਿੰਨੇ ਵੀ ਪਿੰਡ ਵਾਲੇ ਇਲਾਕੇ ਨੇ, ਉੱਥੇ ਉਮਰਾਂ ਪਹਿਲਾਂ ਬਹੁਤ ਵੱਡੀਆਂ ਹੁੰਦੀਆਂ ਸਨ। ਹੁਣ ਅਸੀਂ ਦੇਖਿਆ ਵੀ ਜਿਹੜਾ ਲਾਈਫ ਸਪੈਨ ਹੈ ਉਹ ਕਿਤਨਾ ਘਟ ਚੁੱਕਾ ਹੈ ਉੱਥੇ। ਇਹ ਕੋਈ ਇਹ ਕੋਈ ਜੋ ਇੰਨੀਆਂ ਉਮਰਾਂ ਛੋ ਘਟ ਰਹੀਆਂ ਨੇ, ਕੋਈ ਪੰਜਾਹ ਸਾਲ ਦਾ ਜਾਂ ਸੱਠ ਸਾਲ ਦਾ ਬਜ਼ੁਰਗ ਤੁਹਾਨੂੰ ਪਿੰਡ ਚੋਂ ਟਾਵਾਂ ਟਾਵਾਂ ਲੱਭਦਾ। ਕਿੱਥੇ ਉੱਥੇ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬਜ਼ੁਰਗ ਆਮ ਹੁੰਦੇ ਸਨ। ਤੇ ਇਹ ਕੋਈ ਇਹ ਕੋਈ ਐਕਸੀਡੈਂਟ ਨਹੀਂ ਹੈ, ਇਹ ਇੱਕ ਇਹ ਇੱਕ ਸਕੀਮ ਦੇ ਅਧੀਨ ਸਭ ਕੁਝ ਹੋ ਰਿਹਾ ਹੈ। ਉਹ ਸਕੀਮ ਜਿਹੜੀ ਹੈ ਉਹ ਫੈਮਿਲੀ ਨੂੰ ਤੋੜਨ ਵਾਲੀ ਹੈ। ਪਹਿਲਾਂ ਬਜ਼ੁਰਗ ਖਤਮ ਕਰਨੇ ਨੇ, ਫਿਰ ਜਿਹੜੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਨਾਪੁੰਸਕ ਬਣਾ ਦੇਣਾ, ਤੇ ਮੁੜ ਘਿੜ ਕੇ ਜਿਹੜੀ ਗੱਲ ਆ ਜਾਣੀ ਹੈ ਕਿ ਉੱਥੇ ਇਤਨੇ ਹੀ ਥੋੜੇ ਕੁ ਬੰਦੇ ਰਹਿ ਜਾਣੇ ਨੇ ਕਿ ਉਹਨਾਂ ਨੂੰ ਗੁਲਾਮ ਕਰਨਾ ਸੌਖਾ ਹੋ ਜਾਏਗਾ। ਅਸੀਂ ਹੋਰ ਦੇਖਿਆ ਵੀ ਕਿਹੋ ਜਿਹੀਆਂ ਬਿਮਾਰੀਆਂ ਹੋਰ ਉੱਥੇ ਆ ਰਹੀਆਂ ਨੇ। ਆਪਾਂ ਦੇਖਿਆ ਕਿ ਜਿਹੜੀ ਕਮਜ਼ੋਰ ਹੱਡੀਆਂ ਦੀ ਪ੍ਰੋਬਲਮ ਉੱਥੇ ਆ ਰਹੀ ਹੈ, ਆ ਫਿਰ ਉਹ ਸਾਰਾ ਕੁਝ ਇਹਨਾਂ ਦੇ ਪਾਣੀ ਦੇ ਨਾਲ, ਜਿਵੇਂ ਕਿ ਆਪਾਂ ਜਾਣਦੇ ਹਾਂ ਇੱਕ ਸਾਜ਼ਿਸ਼ ਦੇ ਅਧੀਨ ਜੋ ਪੰਜਾਬ ਦਾ ਪਾਣੀ ਸੀ, ਸਾਨੂੰ ਪਤਾ ਸੀ ਜਿਹੜਾ ਪਾਣੀ ਪੀਣ ਵਾਲਾ ਸੀ ਉਹ ਨਲਕੇ ਨਾਲ ਗੇੜੀਦਾ ਸੀ ਤੇ ਕਿਤਨਾ ਸਾਫ਼ ਪਾਣੀ ਆਉਂਦਾ ਸੀ, ਪਰ ਇਹਨਾਂ ਅੱਤਵਾਦੀਆਂ ਨੇ ਸਾਜ਼ਿਸ਼ ਦੇ ਅਧੀਨ ਜੋ ਉੱਥੇ ਜਿਹੜੀਆਂ ਨਵੀਆਂ, ਕਿਉਂਕਿ ਕੱਲੀ ਇਹਨਾਂ ਨੇ ਬੀਜ ਨਹੀਂ ਬੀਜੇ ਸਾਨੂੰ ਵੇਚੇ, ਸਾਨੂੰ ਇਹਨਾਂ ਨੇ ਖਾਦਾਂ ਵੇਚੀਆਂ, ਸਪਰੇਆਂ ਵੇਚੀਆਂ, ਇਹਨਾਂ ਨੇ ਸਾਨੂੰ ਇਹ ਜਿਹੜੀਆਂ ਚੀਜ਼ਾਂ ਸਨ ਉਹ ਇਸ ਤਰ੍ਹਾਂ ਦੀਆਂ ਵੇਚੀਆਂ ਗਈਆਂ ਜੋ ਡਿਜ਼ਾਈਨਡ ਕੀਤੀਆਂ ਸਨ। ਉਹਨਾਂ ਦੀ ਬਣਤਰ ਹੀ ਇਸ ਤਰ੍ਹਾਂ ਦੀ ਸੀ ਕਿ ਉਹ ਸਾਡਾ ਜੋ ਪਾਣੀ ਹੈ ਉਸ ਨੂੰ ਖਰਾਬ ਕਰ ਦੇਣ। ਉਹ ਜਿਹੜੇ ਪਾਣੀ ਖਰਾਬ ਹੁੰਦਾ ਹੈ, ਸੱਤਰ ਪਰਸੈਂਟ ਜੋ ਇਨਸਾਨ ਦਾ ਸਰੀਰ ਹੈ, ਉਹ ਪਾਣੀ ਦਾ ਬਣਿਆ ਹੋਇਆ ਹੈ। ਜੇ ਉਸ ਪਾਣੀ ਨੂੰ ਹੀ ਖਰਾਬ ਕੀਤਾ ਜਾਏਗਾ ਤੇ ਤੁਸੀਂ ਖੁਦ ਸੋਚ ਸਕਦੇ ਹੋ ਵੀ ਉਸ ਦਾ ਸਾਡੀ ਸਿਹਤ ਤੇ ਕੀ ਹਾਲ ਹੋਏਗਾ। ਇਕੱਲਾ ਇਹ ਹੀ ਨਹੀਂ, ਇਹ ਜਿਹੜਾ ਅਸੀਂ ਗੱਲ ਕਰਦੇ ਸੀ ਨਪੁੰਸਕ ਬਣਾਉਣ ਦੀ, ਅਸੀਂ ਹੁਣ ਇੱਕ ਨਵੀਆਂ ਉੱਥੇ ਨਵੀਆਂ ਬਿਮਾਰੀਆਂ ਜਾਂ ਨਵੀਆਂ ਚੀਜ਼ਾਂ ਦੇਖ ਰਹੇ ਹਾਂ ਕਿ ਹੁਣ ਐਸੇ ਬੱਚੇ ਪੈਦਾ ਹੋ ਰਹੇ ਨੇ ਕਿ ਜੇ ਉਹ ਜੇ ਕਿਸੇ ਦੇ ਘਰ ਬੱਚੀ ਪੈਦਾ ਹੁੰਦੀ ਹੈ, ਕਿਉਂਕਿ ਉਹਨਾਂ ਦੇ ਹਾਰਮੋਨਲ ਲੈਵਲ ਜੋ ਨੇ ਉਹ ਇਤਨੇ ਇਤਨੇ ਕਨਫਿਊਜ਼ ਹੋ ਚੁੱਕੇ ਨੇ ਕਿ ਉਹ ਜੋ ਉਹਨਾਂ ਦਾ ਸਰੀਰ ਹੈ, ਉਹਨਾਂ ਵਿੱਚ ਦੋਨੇ ਹੀ ਜਿਹੜੀਆਂ ਮੇਲ ਤੇ ਫੀਮੇਲ ਕੈਰੈਕਟਰਿਸਟਿਕ ਆ ਰਹੀਆਂ ਨੇ। ਤੇ ਇਹ ਵੀ ਇਸ ਖਾਣ ਖਾਣ ਪੀਣ ਦੇ ਤੇ ਆ ਤੁਹਾਡੀ ਜਿਹੜੀ ਆਪਣਾ ਫੂਡ ਸਪਲਾਈ ਹੈ, ਇਹਨੂੰ ਕਰਪਸ਼ਨ ਹੋਣ ਦੀਆਂ ਨਤੀਜੇ ਨੇ। ਤੇ ਮੁੜ ਘਿੜ ਕੇ ਜਿਹੜੀ ਗੱਲ ਆ ਜਾਂਦੀ ਹੈ, ਇਹ ਉੱਥੇ ਹੀ ਗੱਲ ਆ ਜਾਂਦੀ ਹੈ ਬਈ ਇਹ ਪੂਰੀ ਇੱਕ ਸਾਜ਼ਿਸ਼ ਦੇ ਅਧੀਨ ਇਹ ਸਭ ਕੁਝ ਇਹਨਾਂ ਨੇ ਕੀਤਾ। ਸਾਨੂੰ ਇਸ ਸਾਜ਼ਿਸ਼ ਤੋਂ ਜਾਗਰਤ ਹੋਣ ਦੀ ਲੋੜ ਹੈ ਤੇ ਲੋਕਾਂ ਨੂੰ ਵੀ ਇਸ ਅੱਤਵਾਦ, ਫਿਰਕਾ ਪ੍ਰਸਤ ਤੋਂ, ਕਿਉਂਕਿ ਇਹਨਾਂ ਲੋਕਾਂ ਨੇ ਟੀਚਾ ਬਣਾ ਲਿਆ ਕਿ ਲੋਕਾਂ ਨੂੰ ਬੇਵਕੂਫ ਬਣਾ ਕੇ, ਦੇਖੋ ਤੁਸੀਂ ਇਹ ਗਲਤ ਖੁਰਾਕ ਖਾਓਗੇ, ਗਲਤ ਇਹ ਸਾਰੀਆਂ ਚੀਜ਼ਾਂ ਦਾ ਇਸਤੇਮਾਲ ਕਰੋਗੇ, ਤੁਸੀਂ ਤੇ ਜਮਾਂਦਰੂ ਹੀ ਗੁਲਾਮ ਰਹਿ ਜਾਓਗੇ। ਕਿਉਂਕਿ ਇਹਨਾਂ ਅੱਤਵਾਦੀਆਂ ਕੋਲ ਇਹਨਾਂ ਨੇ ਆਪਣਾ ਪਹਿਲਾਂ ਹੀ ਬਣਾਇਆ ਹੋਇਆ ਸਭ ਕੁਝ। ਇਹਨਾਂ ਨੇ ਆਪਣੇ ਲਈ ਟੈਕਨੋਲੋਜੀ ਬਣਾਈ ਹੋਈ ਹੈ ਕਿ ਇਹਨਾਂ ਇਹ ਇਹਨਾਂ ਚੀਜ਼ਾਂ ਤੋਂ ਪਹਿਲਾਂ ਹੀ ਬਚ ਸਕਦੇ ਨੇ। ਤੇ ਤੁਹਾਡਾ ਤੁਹਾਨੂੰ ਤੇ ਉਦਾਂ ਹੀ ਖਤਮ ਕਰ ਦੇਣਾ ਚਾਹੁੰਦੇ ਨੇ। ਆਮ ਜਨਤਾ ਨੂੰ ਤੇ ਇਹ ਸਿਰਫ ਤੇ ਸਿਰਫ ਗੁਲਾਮ, ਇਹਨਾਂ ਨੂੰ ਸਿਰਫ ਤੇ ਸਿਰਫ ਗੁਲਾਮਾਂ ਦੀ ਲੋੜ ਹੈ। ਤੇ ਇਹ ਸਾਰਾ ਜੋ ਕੀਤਾ ਗਿਆ, ਇੱਕ ਸਾਜ਼ਿਸ਼ ਦੇ ਅਧੀਨ ਇੱਕ ਗੁਲਾਮ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਵਿੱਚ ਜੋ ਉੱਥੇ ਲੋਕ ਰਹਿ ਰਹੇ ਨੇ ਉਹ ਸਿਰਫ ਇਸ ਤਰ੍ਹਾਂ ਦੇ ਹੋਣ ਜੋ ਕਿ ਹਮੇਸ਼ਾ ਹਮੇਸ਼ਾ ਲਈ ਦਬੇ ਰਹਿਣ, ਨਾ ਹੀ ਬੋਲਣ, ਨਾ ਹੀ ਉੱਠਣ, ਤੇ ਨਾ ਹੀ ਉਹਨਾਂ 'ਚ ਉੱਠਣ ਜੋਗੀ, ਨਾ ਉਹਨਾਂ ਦਾ ਸਰੀਰ ਉੱਠਣ ਜੋਗਾ ਹੋਵੇ, ਨਾ ਉਹਨਾਂ ਦੀ ਉੱਠਣ ਜੋਗੀ ਸੋਚ ਹੋਵੇ। ਤੇ ਸਾਨੂੰ ਆ ਜਿਹੜੀ ਸੱਚ ਦੀ ਆਵਾਜ਼ ਹੈ, ਸਾਰਿਆਂ ਤੱਕ ਪਹੁੰਚਾਉਣ ਦੀ ਲੋੜ ਹੈ। ਤੇ ਮੈਂ ਬੇਨਤੀ ਇਹੀ ਕਰੂੰਗਾ ਬਈ ਅਸੀਂ ਇਹ, ਕਿਉਂਕਿ ਸਾਨੂੰ ਪਤਾ ਹੈ ਜੋ hindu ਅੱਤਵਾਦੀ ਫਿਰਕਾ ਪ੍ਰਸਤ ਮੀਡੀਆ ਉਸ ਦੇਸ਼ ਦੇ ਅੰਦਰ, ਜੋ ਬਾਹਮਣੀ ਸਰਕਾਰ ਹੈ ਤੇ ਜਿਹੜਾ ਉੱਥੇ ਬਾਹਮਣਵਾਦੀ ਦੇਸ਼ ਹੈ, ਉਹਦੇ ਵਿੱਚ ਕਦੀ ਵੀ ਸੱਚ ਦੀ ਗੱਲ ਨਹੀਂ ਹੋਏਗੀ। ਤੁਹਾਨੂੰ ਇਹ ਜਿਹੜਾ ਇਹ ਜਿਹੜੀ ਸੱਚ ਦੀ ਆਵਾਜ਼ ਹੈ, ਤੁਹਾਨੂੰ ਆਪ ਲੋਕਾਂ ਤੱਕ ਪਹੁੰਚਾਉਣੀ ਪਏਗੀ। ਇਸ ਇੰਨੀ ਕੁ ਬੇਨਤੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।